ਸੋ ਇਸ ਵਕਤ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆ, ਬਿਲਕੁਲ ਪਾਣੀ ਦੇ ਅੰਦਰ। ਇੱਥੇ ਤੁਹਾਨੂੰ ਹਾਲਾਤ ਦਿਖਾਵਾਂਗੇ ਵੀ ਕੀ ਹਾਲਾਤ ਆ। ਜਿਹੜੀ ਜਗ੍ਹਾ ਤੇ ਆਪਾਂ ਬਈ, ਇੱਥੇ ਕਿੰਨੇ ਕਿੰਨੇ ਫੁੱਟ ਪਾਣੀ ਆ?
ਇਹ ਇੱਥੇ ਦਸ ਫੁੱਟ ਪਾਣੀ।
ਦਸ ਤੋਂ ਬਾਰਾਂ ਫੁੱਟ ਪਾਣੀ ਹੈਗਾਗਾ ਇੱਥੇ। ਇਹ ਜਿਹੜੇ ਸਾਰੇ ਪਿੰਡ ਹੈ, ਕੁਤਬਦੀਨ ਤੋਂ ਉੱਤਰਲੇ ਪਾਸੇ ਨਿਹਾਲਾ, ਲਵੇਰਾ, ਇਹ ਉਹ ਸਾਰੇ ਪਿੰਡ ਨੇ। ਤੇ ਅਸੀਂ ਤੁਹਾਨੂੰ ਅਗਲਾ ਦ੍ਰਿਸ਼ ਦਿਖਾਵਾਂਗੇ ਕਿਵੇਂ ਲੋਕ ਘਰਾਂ ਦੇ ਵਿੱਚ ਹਜੇ ਵੀ ਫਸੇ ਹੋਏ ਨੇ, ਲੋਕਾਂ ਦੇ ਘਰ ਢਹਿ ਰਹੇ ਨੇ, ਉਹ ਸਾਰੀ ਤੁਹਾਨੂੰ ਰਿਪੋਰਟ ਦਿਖਾਵਾਂਗੇ। ਜੇ ਤੁਸੀਂ ਦੂਰ ਦਾ ਦ੍ਰਿਸ਼ ਵੀ ਦੇਖੋ, ਤੁਸੀਂ ਆ ਦੇਖ ਸਕਦੇ ਹੋ ਦੂਰ ਦੂਰ ਤੱਕ, ਜਿੱਥੋਂ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਊਗੀ ਉੱਥੇ ਉੱਥੇ ਹੀ ਪਾਣੀ ਹੈ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦੂਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ।
ਪਾਣੀ ਡੁੱਬ ਚੁੱਕਿਆ, ਸਾਹਮਣੇ ਵੇਖ ਲਓ ਤੁਸੀਂ ਆਪ।
ਤੁਸੀਂ ਆਹ ਦੇਖੋ, ਆਓ ਜਿਹੜੇ ਸਾਹਮਣੇ ਸਾਹਮਣੇ ਕੋਠੇ ਦੀਂਹਦੇ ਆ, ਸਾਰੇ ਜਿਹੜੇ ਪਾਣੀ ਦੇ ਵਿੱਚ ਡੁੱਬ ਚੁੱਕੇ ਆ, ਉਹ ਘਰ ਦੇਖ ਲਓ ਤੁਸੀਂ। ਤਾਂ ਬਹੁਤ ਜਿਹੜੇ ਮੰਦੇ ਹਾਲਾਤ ਨੇ। ਇਹ ਫਿਰੋਜ਼ਪੁਰ ਦੀ ਬਾਰਡਰ ਬੈਲਟ ਆ, ਫਿਰੋਜ਼ਪੁਰ ਸ਼ਹਿਰੀ ਹਲਕਾ ਪੈਂਦਾ। ਜੇ ਅਸੀਂ ਵਿਧਾਨ ਸਭਾ ਹਲਕੇ ਦੀ ਗੱਲ ਕਰਦੇ ਆ ਤਾਂ ਵੱਡੇ ਪੈਮਾਨੇ ਦੇ ਉੱਤੇ ਵੱਡਾ ਨੁਕਸਾਨ ਹੋਇਆਗਾ। ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੇ ਬਹੁਤ ਪਾਣੀ ਆਇਆ ਸੀ, ਪਰ ਇਸ ਵਾਰ ਦੱਸਣ ਵਾਲੇ ਦੱਸਦੇ ਨੇ ਵੀ ਪਹਿਲਾਂ ਨਾਲੋਂ ਜ਼ਿਆਦਾਗਾ ਤੇ ਜ਼ਿਆਦਾ ਹੀ ਸਪੀਡ ਹੈ। ਤੁਹਾਨੂੰ ਬਿਲਕੁਲ ਜਿਹੜੇ ਨੇੜੇ ਘਰਾਂ ਦੇ ਲਿਆ ਕੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਘਰਾਂ ਦੀਆਂ। ਹਾਲਾਂਕਿ ਜਿਹੜੇ ਮੂਹਰਲੇ ਘਰ ਨੇ, ਇੱਥੇ ਕੋਈ ਵੀ ਮਤਲਬ ਬਸ਼ਿੰਦਾ ਨਹੀਂ, ਕਿਉਂਕਿ ਇਹਨਾਂ ਨੂੰ ਇੱਥੋਂ ਰੈਸਕਿਊ ਕਰ ਲਿਆ ਗਿਆ ਹੈਗਾ। ਤੇ ਜਿੱਥੇ ਇੱਥੇ ਕੋਈ ਹੋਊਗਾ, ਉੱਥੇ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਸੋ ਇੱਕ ਵੱਡੀ ਤਸਵੀਰ ਆ ਇਹ, ਆ ਤੁਸੀਂ ਦੇਖ ਸਕਦੇ ਹੋ ਕਿਵੇਂ ਘਰਾਂ ਦੇ ਘਰ ਇੱਥੇ ਡੁੱਬੇ ਹੋਏ ਨੇ। ਸੋ ਆਹ ਦੇਖ ਲਓ, ਮੋਟਰ ਵਾਲਾ ਕੋਠਾ ਹੈਗਾ, ਆਹ ਦੇਖੋ। ਸੋ ਇਧਰਲੇ ਪਾਸੇ ਜਿਹੜੀਆਂ ਆਰਮੀ ਦੀਆਂ ਬੋਟਸ ਆ, ਉਹ ਵੀ ਫਿਰਦੀਆਂ ਆਈਆਂ। ਇਹ ਸਾਰੇ ਜਿਹੜੇ ਘਰਾਂ ਦੇ ਵਿੱਚ ਲੋਕ ਨੇ, ਉਹਨਾਂ ਨੂੰ ਰੈਸਕਿਊ ਕਰ ਰਹੇ ਨੇ ਤੇ ਜਿਹੜੀਆਂ ਸੰਸਥਾਵਾਂ ਗੀਆਂ, ਉਹਨਾਂ ਦੀਆਂ ਬੋਟਾਂ ਲੋਕਾਂ ਨੂੰ ਪਾਣੀ ਜਾਂ ਹੋਰ ਜਿਹੜੀਆਂ ਬੇਸਿਕ ਨੀਡਸ ਆ, ਉਹ ਪ੍ਰੋਵਾਈਡ ਕਰਵਾ ਰਹੀਆਂ ਗੀਆਂ। ਸੋ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਕਿੰਨੀਆਂ ਖੌਫਨਾਕ ਭਿਆਨਕ ਤਸਵੀਰਾਂ ਗੀਆਂ, ਦਰਦ ਭਰੀਆਂ ਤਸਵੀਰਾਂ ਗੀਆਂ। ਕਿਉਂਕਿ ਜੇ ਅਸੀਂ ਦੋ ਹਜ਼ਾਰ ਤੇਈ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਘਰਾਂ ਨੇ ਵੱਡਾ ਉਜਾੜਾ ਦੇਖਿਆ। ਤੇ ਹੁਣ ਤਾਂ ਮਤਲਬ ਲੋਕਾਂ ਦਾ ਕਹਿਣਾ ਹੈਗਾ, ਲੋਕ ਕੈਮਰੇ ਅੱਗੇ ਵੀ ਤਾਂ ਨਹੀਂ ਆ ਰਹੇ ਕਿਉਂਕਿ ਲੋਕਾਂ ਕੋਲੇ ਸ਼ਬਦ ਹੈ ਨਹੀਂ ਤੇ ਲੋਕਾਂ ਦਾ ਜਿਹੜਾ ਦਰਦ ਆ ਉਹ ਬਿਆਨ ਨਹੀਂ ਹੋ ਰਿਹਾ। ਤੇ ਲੋਕਾਂ ਦਾ ਇੱਕ ਸਾਨੂੰ ਬਜ਼ੁਰਗ ਮਿਲੇ ਸੀ, ਉਹਨਾਂ ਦਾ ਕਹਿਣਾ ਹੈਗਾ ਵੀ ਅਸੀਂ ਤਬਾਹ ਹੋ ਚੁੱਕੇ ਹਾਂ, ਸਾਥੋਂ ਦੇਖਿਆ ਨਹੀਂ ਜਾ ਰਿਹਾ ਇਹ ਤਬਾਹੀ ਦਾ ਮੰਜ਼ਰ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਮਤਲਬ ਘਰ, ਇਹ ਮੋਟਰ ਦਾ ਕੋਠਾ ਹੈਗਾ, ਉਹ ਘਰ ਹੈ। ਤਾਂ ਤੁਸੀਂ ਜਿੰਨੇ ਵੀ ਦੇਖੋਗੇ।
ਇਹ ਇੱਕ ਪੱਖ ਹੈ। ਦੂਜਾ ਇਹ ਹੈ ਕਿ ਉਹ ਪਾਣੀ ਨੇ ਰਸੀਦ ਕਰਨਾ, ਉਸ ਤੋਂ ਬਾਅਦ ਇੱਥੇ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਨੇ, ਉਹਦੇ ਬਾਰੇ ਕੀ
ਸੋ ਵੱਡਾ ਦੁਖਾਂਤ ਪੰਜਾਬ ਨੂੰ, ਛੇ ਲੱਖ ਏਕੜ ਜਿਹੜਾ ਸੱਤ ਜ਼ਿਲ੍ਹਿਆਂ ਦੀ ਜ਼ਮੀਨ ਦੱਸੀ ਜਾ ਰਹੀ ਹੈ, ਛੇ ਲੱਖ ਏਕੜ ਦੇ ਕਰੀਬ ਜਿਹੜੀ ਇਸ ਵਾਰ ਫਲੱਡ ਦੀ ਮਾਰ ਹੇਠ ਹੈ।
ਪਾਣੀ ਆਇਆ ਹੈਗਾ, ਪਾਣੀ ਜ਼ਿਆਦਾ ਬਾਰਿਸ਼।